ਮੇਰੇ ਤਰਜ਼ਮੇ, ਮੇਰੇ ਤਰਜਮੇ ਦੁੱਖਾਂ ਦਾ ਅਨੁਵਾਦ ਕਰ, ਸਦੀਆਂ ਤੋਂ ਖੜ੍ਹਾ ਹੈ ਪੱਥਰ ਕੋਈ ਪਾਣੀ ਹੋਣ ਲਈ। ਮੇਰੇ ਤਰਜਮੇ ਦੁੱਖਾਂ ਦਾ ਅਨੁਵਾਦ ਕਰ, ਸਦੀਆਂ ਤੋਂ ਖੜ੍ਹਾ ਹੈ ਕੋਈ ਪੱਥਰ ਪਾਣੀ ਹੋਣ ਲਈ। ਸ਼ੀਸ਼ਿਆਂ ਦੇ ਪਾਣੀ ਗੁਆਚ ਗਏ, ਸ਼ੀਸ਼ਿਆਂ ਦੇ ਪਾਣੀ ਗੁਆਚ ਗਏ, ਉਸਦਾ ਚਿਹਰਾ ਨਾ ਤੱਕ ਸਕੇ। ਸ਼ੀਸ਼ਿਆਂ ਦੇ ਪਾਣੀ ਗੁਆਚ ਗਏ, ਉਸਦਾ ਚਿਹਰਾ ਨਾ ਤੱਕ ਸਕੇ। ਪੇਸ਼ ਹੈ ਮੇਰਾ ਪੂਰਾ ਬਦਨ, ਪੇਸ਼ ਹੈ ਮੇਰਾ ਪੂਰਾ ਬਦਨ ਤੇਰੇ ਵਾਸਤੇ ਅੱਖ ਹੋਣ ਲਈ। ਮੇਰੇ ਤਰਜਮੇ ਦੁੱਖਾਂ ਦਾ ਅਨੁਵਾਦ ਕਰ, ਸਦੀਆਂ ਤੋਂ ਖੜ੍ਹਾ ਹੈ ਕੋਈ ਪੱਥਰ ਪਾਣੀ ਹੋਣ ਲਈ। ਜ਼ੁਬਾਨ ਨਾਲ ਪੁੱਛਿਆ ਤਾਂ ਕੀ ਪੁੱਛਿਆ, ਜ਼ੁਬਾਨ ਨਾਲ ਪੁੱਛਿਆ ਤਾਂ ਕੀ ਪੁੱਛਿਆ, ਨਿਗਾਹ ਨਾਲ ਦੱਸਿਆ ਤਾਂ ਕੀ ਦੱਸਿਆ। ਜ਼ੁਬਾਨ ਨਾਲ ਪੁੱਛਿਆ ਤਾਂ ਕੀ ਪੁੱਛਿਆ, ਨਿਗਾਹ ਨਾਲ ਦੱਸਿਆ ਤਾਂ ਕੀ ਦੱਸਿਆ। ਤੂੰ ਬਸ ਇੱਕ ਫੂਕ ਮਾਰ, ਤੂੰ ਬਸ ਇੱਕ ਫੂਕ ਮਾਰ, ਮੇਰਾ ਜਿਸਮ ਤਿਆਰ ਹੈ ਅੱਗ ਹੋਣ ਲਈ। ਤੂੰ ਬਸ ਇੱਕ ਫੂਕ ਮਾਰ, ਮੇਰਾ ਜਿਸਮ ਤਿਆਰ ਹੈ ਅੱਗ ਹੋਣ ਲਈ। ਮੇਰੇ ਤਰਜਮੇ ਦੁੱਖਾਂ ਦਾ ਅਨੁਵਾਦ ਕਰ, ਸਦੀਆਂ ਤੋਂ ਖੜ੍ਹਾ ਹੈ ਪੱਥਰ ਕੋਈ ਪਾਣੀ ਹੋਣ ਲਈ। ਖਤਾਂ ਦੇ ਪੁਰਜ਼ੇ ਦਿਲ ਦੇ ਟੁਕੜੇ, ਖਤਾਂ ਦੇ ਪੁਰਜ਼ੇ ਦਿਲ ਦੇ ਟੁਕੜੇ ਇਕੱਠੇ ਕਰ ਰਿਹਾ ਹਾਂ ਰਾਤ ਤੋਂ। ਖਤਾਂ ਦੇ ਟੁਕੜੇ, ਖਤਾਂ ਦੇ ਪੁਰਜ਼ੇ ਦਿਲ ਦੇ ਟੁਕੜੇ, ਖਤਾਂ ਦੇ ਪੁਰਜ਼ੇ ਦਿਲ ਦੇ ਟੁਕੜੇ ਇਕੱਠੇ ਕਰ ਰਿਹਾ ਹਾਂ ਰਾਤ ਤੋਂ। ਤੂੰ ਹੋਰ ਕੋਈ ਵਜ੍ਹਾ ਦੇ, ਤੂੰ ਹੋਰ ਕੋਈ ਵਜ੍ਹਾ ਦੇ ਮੈਥੋਂ ਵੱਖ ਹੋਣ ਲਈ। ਮੇਰੇ ਤਰਜਮੇ ਦੁੱਖਾਂ ਦਾ ਅਨੁਵਾਦ ਕਰ। ਤੇਰੇ ਹੱਥਾਂ 'ਚੋਂ ਖੋਹ ਕੇ ਪੀ ਗਿਆ, ਤੇਰੇ ਹੱਥਾਂ 'ਚੋਂ ਖੋਹ ਕੇ ਪੀ ਗਿਆ, ਉਸਦਾ ਸਵਾਦ ਹੈ ਵੱਖਰਾ ਜਿਹਾ। ਤੇਰੇ ਹੱਥਾਂ 'ਚੋਂ ਖੋਹ ਕੇ ਪੀ ਗਿਆ, ਉਸਦਾ ਸਵਾਦ ਹੈ ਵੱਖਰਾ ਜਿਹਾ। ਇੱਕ ਹੋਰ ਦੇ ਦੇ, ਇੱਕ ਹੋਰ ਦੇ ਤਾਂ ਦੇ, ਜ਼ਹਿਰ ਨੂੰ ਅੰਮ੍ਰਿਤ ਕਹਿਣ ਲਈ। ਇੱਕ ਹੋਰ ਦੇ ਤਾਂ ਦੇ, ਜ਼ਹਿਰ ਨੂੰ ਅੰਮ੍ਰਿਤ ਕਹਿਣ ਲਈ। ਮੇਰੇ ਤਰਜਮੇ ਦੁੱਖਾਂ ਦਾ ਅਨੁਵਾਦ ਕਰ, ਸਦੀਆਂ ਤੋਂ ਖੜ੍ਹਾ ਹੈ ਪੱਥਰ ਕੋਈ ਪਾਣੀ ਹੋਣ ਲਈ। ਸਦੀਆਂ ਤੋਂ ਖੜ੍ਹਾ ਹੈ ਕੋਈ ਪੱਥਰ ਪਾਣੀ ਹੋਣ।